ਕੱਲ੍ਹ ਨੂੰ ਜਿਹੜੀ ਝਾਕੀ 26 ਜਨਵਰੀ ਦੀ ਪਰੇਡ ਦੇ ਵਿੱਚ ਸ਼ਾਮਲ ਹੋ ਰਹੀ ਹੈ। ਹਾਲਾਂਕਿ ਰੋਟੇਸ਼ਨ ਹੁੰਦੀ ਹੈ, ਇੱਕ ਰੋਸਟਰ ਹੁੰਦਾ ਹੈ, ਪਰ ਇਸ ਵਾਰ ਅਸੀਂ ਸਪੈਸ਼ਲ ਰਿਕੁਐਸਟ ਕੀਤੀ ਕਿ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ, ਸਾਰੀ ਦੁਨੀਆ 'ਚ ਮਨਾ ਰਹੇ। ਕੱਲ੍ਹ ਵੀ ਮੈਂ ਤਖਤ ਸ੍ਰੀ ਹਜੂਰ ਸਾਹਿਬ ਗਿਆ ਹੋਇਆ ਸੀ, ਉੱਥੇ ਵੀ 350 ਸਾਲਾਂ ਦੇ ਫੰਕਸ਼ਨ ਚੱਲ ਰਹੇ ਸੀ। ਤੋ ਅਸੀਂ ਕਿਹਾ ਵੀ ਇਹ ਵਾਰ-ਵਾਰ ਨਹੀਂ ਆਉਂਦਾ, ਰੋਸਟਰ ਤਾਂ ਵਾਰ-ਵਾਰ ਬਣ ਜੂਗਾ, ਅਗਲੇ ਸਾਲ ਵੀ ਬਣ ਜੂਗਾ। ਸੋ ਉਹਨਾਂ ਨੇ ਸਾਡੀ ਬੇਨਤੀ ਨੂੰ, ਰਿਕੁਐਸਟ ਨੂੰ ਜਿਹੜਾ ਮਨਜ਼ੂਰ ਕੀਤਾ ਤੇ ਕੱਲ੍ਹ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਜਿਹੜੀ ਝਾਕੀ ਹੈ ਪੰਜਾਬ ਦੀ, ਜੋ ਹਿੰਦ ਦੀ ਚਾਦਰ, ਜੋ ਮਨੁੱਖਤਾ ਦਾ ਜਿਹੜਾ ਸੁਨੇਹਾ ਤੇ ਕਿਸੇ ਲਈ ਕੁਝ ਕੁਰਬਾਨੀਆਂ ਕਰਨ ਦਾ ਜਿਹੜਾ ਸੁਨੇਹਾ, ਦੇਸ਼ ਕੌਮ ਲਈ ਆਪਣਾ ਸਭ ਕੁਝ ਵਾਰਨ ਦਾ ਸੁਨੇਹਾ ਜਿਹੜਾ, ਉਹ ਕੱਲ੍ਹ ਨੂੰ ਝਾਕੀ ਜਿਹੜੀ ਹੈ ਉਹ ਜਿਹੜੀ 26 ਜਨਵਰੀ ਦੀ ਪਰੇਡ ਹੈ ਉਹਦੇ 'ਚ ਪੰਜਾਬ ਦੀ ਝਾਕੀ ਸ਼ਾਮਲ ਹੋਊਗੀ।
ਇਸ ਕਾਂਗਰਸ
ਇੱਕ
ਇੱਕ ਸਾਲ ਰਹਿ ਗਿਆ ਗਵਰਨਮੈਂਟ ਦਾ ਆਲਮੋਸਟ। ਹੁਣ ਕਾਫੀ ਕੰਮ ਹੋ ਗਏ, ਕਾਫੀ ਕਰਨ ਵਾਲੇ ਆ। ਹੁਣ ਲਾਸਟ ਈਅਰ ਤੁਹਾਡੀ ਕੀ ਗਵਰਨਮੈਂਟ ਦੀਆਂ ਪ੍ਰਾਇਓਰਟੀਜ਼ ਹੋਣ?
ਅਸੀਂ ਈਅਰ ਨਹੀਂ ਗਿਣਦੇ ਮੈਡਮ, ਅਸੀਂ ਤਾਂ ਪਹਿਲੇ ਪਹਿਲੇ ਦਿਨ ਤੋਂ ਹੀ ਲੱਗ ਗਏ ਸੀ ਕੰਮ ਤੇ। ਬਹੁਤ ਲੇਟ ਆ ਪਹਿਲਾਂ ਹੀ, ਬਹੁਤ ਈਅਰਸ ਲੇਟ ਹੋ ਗਏ ਪਹਿਲਾਂ ਹੀ। ਦੇਖੋ, ਬਿਜਲੀ ਦਾ ਬਿੱਲ ਅਸੀਂ ਆਉਣ ਸਾਰ ਮਾਫ ਕੀਤਾ, ਅਸੀਂ ਪਹਿਲੇ ਸਾਲ ਤੋਂ ਹੀ ਕੰਮ ਲੱਗ ਗਏ ਸੀਗੇ। ਅਸੀਂ ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਆਉਣ ਸਾਰ ਬਣਾਉਣ ਲੱਗੇ। ਅਸੀਂ ਜਿਹੜਾ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਇਆ, ਕ੍ਰਿਸ਼ਨ ਕੁਮਾਰ ਜੀ ਇੱਥੇ ਮੌਜੂਦ ਹੋਣਗੇ, ਨਹਿਰੀ ਪਾਣੀ ਦਾ ਕੰਮ ਉਦੋਂ ਹੀ ਸ਼ੁਰੂ ਕੀਤਾ, ਠੀਕ ਹੈ ਜੀ। ਅਸੀਂ ਟੋਲ ਪਲਾਜ਼ੇ ਬੰਦ ਕਰਨੇ ਪਹਿਲੇ ਸਾਲ ਤੋਂ ਸ਼ੁਰੂ ਕੀਤੇ, ਹੈ ਨਾ। ਅਸੀਂ ਸ਼ਹੀਦ ਪਰਿਵਾਰ ਨੂੰ ਜਿਹੜੇ ਫੌਜ ਦੇ ਵਿੱਚ ਜਾਂ ਪੁਲਿਸ ਦੇ ਵਿੱਚ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ ਦੇਣਾ ਉਦੋਂ ਹੀ ਸ਼ੁਰੂ ਕੀਤਾ। ਨੌਕਰੀਆਂ ਦੇਣੀਆਂ ਪਹਿਲੇ ਸਾਲ ਤੋਂ ਸ਼ੁਰੂ ਕੀਤੀਆਂ। ਸੋ ਹੁਣ ਕੁਝ ਕੰਮ ਇਹੋ ਜਿਹੇ ਨੇ, ਜਿਵੇਂ ਕਿ ਹੁਣ ਹੈਲਥ ਕਾਰਡ ਦਾ ਜਿਹੜਾ ਬਣਾਇਆ ਜੀਵਨ ਬੀਮਾ, ਉਹ 'ਚ ਤੁਸੀਂ ਵੀ ਆਓਗੇ ਸਾਰੇ, ਕੋਈ ਪਰਿਵਾਰ ਉਹਦੇ 'ਚ ਨਹੀਂ ਬਚੂਗਾ। 10 ਲੱਖ ਰੁਪਏ ਦਾ ਹੈਲਥ ਕਾਰਡ ਦਾ ਜਿਹੜਾ ਬੀਮਾ ਹਰ ਪਰਿਵਾਰ ਦਾ ਹੋਊਗਾ ਔਰ ਬਕਾਇਦਾ ਉਹਦੇ ਵਿੱਚ 950 ਦੇ ਲਗਭਗ ਪ੍ਰਾਈਵੇਟ ਹਸਪੀਟਲ, ਵੱਡੇ ਵੱਡੇ ਹਸਪੀਟਲ ਜਿਸ 'ਚ ਮੈਕਸ ਵੀ ਸ਼ਾਮਲ ਹੈ, ਫੋਰਟੀਜ਼ ਜਿਹੜਾ ਹਸਪੀਟਲ ਚੰਡੀਗੜ੍ਹ ਵਾਲਾ, ਮੋਹਾਲੀ ਵਾਲਾ ਹਜੇ ਹੋਇਆ ਨਹੀਂ, ਪਰ ਲੁਧਿਆਣੇ ਵਾਲਾ ਉਹਦੇ ਵਿੱਚ ਆ ਗਿਆ, ਮੋਹਾਲੀ ਵਾਲੇ ਨਾਲ ਵੀ ਗੱਲ ਹੋ ਗਈ। ਸੋ ਮਤਲਬ ਬਹੁਤ ਵੱਡੇ ਵੱਡੇ ਹਸਪੀਟਲ ਔਰ ਹਰ ਕਿਸਮ ਦੀ ਬਿਮਾਰੀ, ਪਰਮਾਤਮਾ ਕਰੇ ਕਿਸੇ ਦੇ ਘਰੇ ਬਿਮਾਰੀ ਆਵੇ ਨਾ, ਪਰ ਜੇ ਆ ਜੇ ਤਾਂ ਉਹ ਇਸ ਪੱਖੋਂ ਨਾ ਰਹੇ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ ਤੇ ਮੈਂ ਇਲਾਜ ਨਹੀਂ ਕਰਾ ਸਕਦਾ ਆਪਣੇ ਸਾਕ ਸੰਬੰਧੀ ਦਾ ਜਾਂ ਆਪਣੇ ਪਰਿਵਾਰ ਵਾਲਿਆਂ ਦਾ। ਸੋ ਆਉਣ ਵਾਲੇ ਦਿਨਾਂ 'ਚ ਬਜਟ ਆਊਗਾ, ਦੇਸ਼ ਦਾ ਬਜਟ ਆਊਗਾ, ਪਹਿਲਾਂ ਤਾਂ ਉਹਦੇ 'ਚੋਂ ਉਮੀਦ ਕਰਦੇ ਹਾਂ ਕਿ ਪੰਜਾਬ ਲਈ ਕੁਛ ਨਾ ਕੁਛ ਸਪੈਸ਼ਲ ਪੈਕੇਜ ਰੱਖਿਆ ਜਾਊਗਾ, ਕਿਉਂਕਿ ਪੰਜਾਬ ਬ੍ਰੈਡ ਵਿਨਰ ਹੈ, ਪੰਜਾਬ ਕੁਰਬਾਨੀਆਂ ਵਾਸਤੇ ਹਮੇਸ਼ਾ ਪੰਜਾਬ ਖੜਾ ਰਹਿੰਦਾ ਹੈ, ਦੇਸ਼ ਨੂੰ ਅਨਾਜ ਦੇ ਪੱਖੋਂ ਆਤਮ ਨਿਰਭਰ ਬਣਾਉਣਾ ਪੰਜਾਬ ਹੈ। ਸੋ ਸਾਨੂੰ ਉਮੀਦ ਹੈ ਕਿ ਬਜਟ ਦੇ ਵਿੱਚ ਸਪੈਸ਼ਲ ਪੈਕੇਜ ਹੋਊਗਾ। ਹਾਂ, ਸਾਡੇ ਪੰਜਾਬ ਦੇ ਬਜਟ ਦੇ ਵਿੱਚ ਜੋ ਅਸੀਂ ਵਾਅਦਾ ਕੀਤਾ, ਜੋ 1000 ਰੁਪਏ ਵਾਲਾ, ਜੋ ਲੇਡੀਜ਼ ਵਾਲਾ, ਮਹਿਲਾਵਾਂ ਨੂੰ 1000 ਰੁਪਏ ਵਾਲਾ, ਉਹ ਬਜਟ ਦੇ ਵਿੱਚ ਆਊਗਾ। ਤੇ ਉਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਆਉਣਗੀਆਂ। ਅਸੀਂ ਕੋਈ ਇਹ ਨਹੀਂ ਦੇਖਦੇ ਵੀ ਆਖਰੀ ਸਾਲ ਹੈ, ਮੈਂ ਵੀ ਇਹ ਸ਼ਾਇਦ ਇਹੀ ਲੋਕਾਂ ਨੂੰ ਯਾਦ ਰਹਿੰਦਾ। ਲੋਕਾਂ ਨੂੰ ਹੁਣ ਪੁਰਾਣੀਆਂ ਗੱਲਾਂ ਵੀ ਯਾਦ ਨੇ ਕਿ ਜਦੋਂ ਦੇ ਆਏ ਨੇ ਕਿੰਨਾ ਫਰਕ ਪੈ ਗਿਆ। ਸੜਕਾਂ ਬਣ ਰਹੀਆਂ ਨੇ, 43,000 ਕਿਲੋਮੀਟਰ ਸੜਕਾਂ ਬਣ ਰਹੀਆਂ ਨੇ 65,000 ਕਿਲੋਮੀਟਰ ਚੋਂ। ਜੇ ਸਾਨੂੰ ਆਰਡੀਐਫ ਦਾ ਪੈਸਾ ਮਿਲ ਜੇ, ਅਸੀਂ ਉਹ ਬਾਕੀ ਵੀ ਅਸੀਂ ਸੜਕਾਂ ਜਿਹੜੀਆਂ ਨੇ, ਈਵਨ ਪਿੰਡਾਂ ਦੀਆਂ ਫਿਰਨੀਆਂ ਤੇ ਵੀ ਸੜਕਾਂ ਬਣਾ ਰਹੇ ਹਾਂ, ਪਾਹਿਆਂ ਨੂੰ ਜਾਂਦੀਆਂ ਵੀ ਸੜਕਾਂ ਬਣਾ ਰਹੇ ਹਾਂ। ਸੋ ਹਾਈਵੇ ਜਿਹੜੇ ਪਹਿਲਾਂ ਕਦੇ ਬਣੇ ਹੀ ਨਹੀਂ ਸੀ ਕਦੇ, ਵੱਡੀਆਂ ਸੜਕਾਂ, ਜਿਵੇਂ ਸਰਹੰਦ ਤੋਂ ਪਟਿਆਲਾ ਰੋਡ ਨੂੰ ਕਿਲਰ ਰੋਡ ਕਹਿੰਦੇ ਸੀ, ਹਰ ਰੋਜ਼ 3 ਬੰਦਿਆਂ ਦੀ ਡੈਥ ਦੀ ਐਵਰੇਜ ਆਉਂਦੀ ਸੀ। ਉਹ ਜਿਹੜੀ ਹੈ ਚੌੜੀ ਕਰਤੀ ਸੜਕ ਤੇ ਉਹ ਲੋਕ ਕਹਿੰਦੇ ਆ ਸਾਡੀਆਂ ਜ਼ਿੰਦਗੀਆਂ ਬਚ ਗਈਆਂ। ਐਸਐਸਐਫ ਬਹੁਤ ਵਧੀਆ ਕੰਮ ਕਰ ਰਹੀ ਹੈ। ਅੱਜ ਸੜਕ ਸੁਰੱਖਿਆ ਦੇ ਮਾਮਲੇ ਤੇ ਪ੍ਰਧਾਨ ਮੰਤਰੀ ਜੀ ਬੋਲੇ ਆਪਣਾ ਮਨ ਕੀ ਬਾਤ ਦੇ ਵਿੱਚ, ਹੈ ਨਾ। ਸੜਕਾਂ ਤੇ ਪੰਜਾਬ, ਜਦੋਂ ਮੈਂ ਐਮਪੀ ਸੀ, ਮੈਂ ਡਾਟਾ ਕਢਾਇਆ ਸੀ, ਪੰਜਾਬ ਟੌਪ 2 ਜਾਂ ਟੌਪ 3 ਦੇ ਵਿੱਚ ਸੀਗਾ per day on the spot death ਦੇ ਵਿੱਚ, 15-16 ਸੀ ਉਸ ਵੇਲੇ, ਮੈਂ ਇਹ ਤੁਹਾਨੂੰ 2018 ਦੀ ਗੱਲ ਕਰ ਰਿਹਾ। ਤੇ ਅੱਜ 48% ਮੌਤਾਂ ਘਟ ਗਈਆਂ ਕਿਉਂਕਿ ਐਸਐਸਐਫ ਮੌਕੇ ਤੇ ਪਹੁੰਚਣ ਲੱਗ ਗਈ ਤੇ ਉੱਥੇ ਜਾ ਕੇ ਉਹਨਾਂ ਨੂੰ ਫਸਟ ਏਡ ਮਿਲਣ ਲੱਗ ਗਈ ਤੇ ਉਹਨਾਂ ਨੂੰ ਇਮੀਡੀਏਟਲੀ ਹਸਪਤਾਲ 'ਚ ਪਹੁੰਚਾਇਆ ਜਾਣ ਲੱਗ ਗਿਆ। 48% ਮੌਤਾਂ ਘਟ ਗਈਆਂ। ਇਹ ਗੱਲ ਨਿਤਿਨ ਗਡਕਰੀ ਜੀ ਨੇ ਇੱਕ ਸਵਾਲ ਦੇ ਜਵਾਬ 'ਚ ਰਾਜ ਸਭਾ ਦੇ ਵਿੱਚ ਦੱਸੀ ਹੈ। ਸੋ ਸਾਨੂੰ ਇਸ ਗੱਲ ਤੇ ਮਾਣ ਹੈ ਕਿ ਜੇ ਸਾਨੂੰ ਹੋਰ 2-3 ਸਟੇਟਾਂ ਜਿਹੜੀਆਂ ਉਹ ਫੋਲੋ ਕਰਨ ਨੂੰ ਕਹਿੰਦੀਆਂ ਕਿ ਅਸੀਂ ਵੀ ਬਣਾਉਣਾ ਹੈ ਇੱਦਾਂ ਦਾ ਸਿਸਟਮ, ਤੁਸੀਂ ਦੱਸ ਦਿਓ, ਅਸੀਂ ਖੁਸ਼ੀ-ਖੁਸ਼ੀ ਉਹਨਾਂ ਨੂੰ ਦੱਸਾਂਗੇ ਤਾਂ ਕਿ ਦੇਸ਼ ਦੇ ਜਿਹੜੀਆਂ ਕੀਮਤੀ ਜਾਨਾਂ ਸੜਕਾਂ ਤੇ ਜਾ ਰਹੀਆਂ ਉਹ ਬਚਣ।
ਸਾਹਿਬ, ਪੰਜਾਬ ਦੇ ਵਿੱਚ ਅੰਡਰਗਰਾਉਂਡ ਵਾਟਰ ਜਿਹੜਾ ਹੈ ਉਹ ਬੜਾ ਮਸਲਾ ਹੈ, ਕਿਉਂਕਿ ਬਹੁਤ ਸਾਰੇ ਬਲਾਕ ਸਾਡੇ ਡਾਰਕ ਜ਼ੋਨ ਦੇ ਵਿੱਚ, ਹੁਸ਼ਿਆਰਪੁਰ ਦਾ ਵੀ ਕਾਫੀ ਹਿੱਸਾ ਜਿਹੜਾ ਹੈ ਡਾਰਕ ਜ਼ੋਨ ਦੇ ਵਿੱਚ ਆ ਚੁੱਕਾ ਹੈ। ਉਹਦੇ ਲਈ ਅਸੀਂ ਪ੍ਰੋਟੈਕਸ਼ਨ ਲਈ, ਕਿਉਂਕਿ ਬੜੇ ਸਮੇਂ ਤੋਂ ਚੱਲਦਾ ਰਿਹਾ ਵੀ ਕਦੀ ਪੈਡੀ ਨੂੰ ਬੈਨ ਕਰ ਦਿਓ, ਕਦੀ ਹੋਰ ਸਾਧਨ ਹੋਏ, ਚੈੱਕ ਡੈਮਸ ਦੀ ਗੱਲ ਹੋਈ, ਲੇਕਿਨ ਗਰਾਊਂਡ ਲੈਵਲ ਤੇ ਅੱਜ ਤੱਕ ਇਦਾਂ ਦਾ ਕੁਝ ਨਜ਼ਰ ਨਹੀਂ ਆ ਰਿਹਾ ਜਿਹਦੇ ਵਿੱਚ।
ਨਹੀਂ, ਤੁਸੀਂ ਹਾਲੇ ਗਰਾਊਂਡ 'ਚ ਗਏ ਹੀ ਨਹੀਂ ਹੋਵੋਗੇ ਜੀ, ਹੈ ਨਾ। ਮੈਂ ਦੱਸ ਦੇਣਾ, ਸਭ ਤੋਂ ਪਹਿਲਾਂ ਜਿਹੜਾ ਪਾਣੀ, ਤੁਸੀਂ ਕਦੇ ਵੀਡੀਓ ਦੇਖੀ ਹੋਣੀ ਹੈ, 40-40 ਸਾਲਾਂ ਬਾਅਦ ਲੋਕਾਂ ਨੂੰ ਪਾਣੀ ਮਿਲ ਗਿਆ ਨਹਿਰ ਦਾ। ਜਾਂ ਤਾਂ ਕੱਸੀ ਪੁਰਾਣੀ ਪਈ ਸੀ, ਦਬ ਗਈ ਸੀ, ਇੱਧਰ ਉੱਧਰ ਇਨਕਰੋਚਮੈਂਟ ਹੋ ਗਈ ਸੀ, ਉਹ ਪਾਣੀ ਆ ਗਿਆ। ਜੇ ਨਹੀਂ ਵੀ ਹੈਗੀ ਸੀ, ਅਸੀਂ ਥੱਲੋਂ ਦੀ ਪਾਈਪਾਂ ਪਾ ਕੇ ਪੰਜਾਬ ਨੂੰ ਨਹਿਰੀ ਪਾਣੀ ਨਾਲ ਪਹਿਲਾਂ ਤਾਂ ਜੋੜਿਆ। ਉਹਦੇ ਨਾਲ ਕੀ ਹੋਇਆ? ਉਹਦੇ ਨਾਲ ਜਿਹੜੀ ਟਿਊਬਵੈੱਲ ਦੀ ਡਿਪੈਂਡੇਬਿਲਟੀ ਘਟੀ ਹੈ ਕਿ ਇਕੱਲੇ ਟਿਊਬਵੈੱਲ ਤੋਂ ਹੀ ਅਸੀਂ ਆਪਣੀ ਫਸਲ ਨੂੰ ਪਾਣੀ ਦੇਵਾਂਗੇ। ਜੋ ਨਹਿਰੀ ਪਾਣੀ ਆਉਣ ਲੱਗ ਗਿਆ ਤਾਂ ਟਿਊਬਵੈੱਲ ਜਿਹੜਾ ਉਹਦੇ ਤੇ ਜਿਹੜੀ ਨਿਰਭਰਤਾ ਘਟੀ। ਸਾਡੇ ਬਹੁਤ ਸਾਰੇ ਜ਼ੋਨ ਦੇ ਵਿੱਚ ਪਾਣੀ ਉੱਪਰ ਵੀ ਆ ਗਿਆ, ਬਹੁਤ ਸਾਰੇ ਸਾਡੇ ਡਾਰਕ ਚੋਂ ਐਵਰੇਜ ਜ਼ੋਨ ਚ ਆ ਗਏ ਕੁਝ ਜ਼ੋਨ। ਅੱਛੀ ਅੱਛੀ ਖਬਰ ਹੈ। ਤੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਅਸੀਂ ਕੁਛ ਕਰ ਰਹੇ ਹਾਂ ਕਿ ਆਪਣੇ ਕੋਲ ਨਹਿਰਾਂ ਦਾ ਪਾਣੀ ਹੈਗਾ ਜਾਂ ਜਿਹੜੇ ਡੈਮਸ ਹੈ, ਇੱਦਾਂ ਦੇ ਡੈਮਸ ਨੂੰ ਅਸੀਂ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਬਣਾ ਕੇ ਪਾਣੀ ਨੂੰ ਸੰਭਾਲੀਏ, ਸੰਭਾਲ ਕੇ ਇਸੇ ਪਾਣੀ ਨੂੰ ਹੁਣ ਜਿਵੇਂ ਸ਼ਾਹਪੁਰ ਕੰਡੀ ਜਦੋਂ ਚੱਲ ਪਿਆ ਤਾਂ ਬਿਸਤ ਦੁਆਬ ਚੱਲ ਪਊ, ਤਾਂ ਮੱਝ ਆਪਣਾ ਦੁਆਬੇ ਦੇ ਵਿੱਚ ਦੀ ਨਹਿਰ ਜਿਹੜੀ 24 ਘੰਟੇ ਚੱਲ ਪਊਗੀ, 12 ਮਹੀਨੇ ਚ 30 ਦਿਨ 24 ਘੰਟੇ। ਉਹਦੇ ਨਾਲ ਬਹੁਤ ਜਿਹੜਾ ਵਾਟਰ ਤੁਸੀਂ ਕਹਿੰਦੇ ਹੋ ਇਹ ਬੀਤ ਦਾ ਏਰੀਆ ਜਿਹੜਾ ਜਿੰਨਾ ਵੀ ਹੈ, ਤੇ ਸ਼ਾਹਪੁਰ ਕੰਡੀ ਤੋਂ ਜਦੋਂ ਨਹਿਰ ਆਊਗੀ ਤਾਂ ਉਹ ਪਾਣੀ ਜਿਹੜਾ ਉਹ ਲੈਵਲ ਉੱਪਰ ਆ ਜਾਊਗਾ। ਕ੍ਰੌਪ ਡਾਈਵਰਸਿਫਿਕੇਸ਼ਨ, ਜ਼ਾਇਕਾ ਇੱਕ ਜਾਪਾਨ ਦੀ ਇੱਕ ਕੰਪਨੀ ਹੈ। ਜਾਪਾਨ ਦੀਆਂ ਜਿੰਨੀਆਂ ਵੀ ਕੰਪਨੀਆਂ ਨੇ, ਚਾਹੇ ਉਹ ਜਿਹੜੇ ਮਰਜ਼ੀ ਬਿਜ਼ਨਸ ਨਾਲ ਰਿਲੇਟਡ ਨੇ, ਜਿਹੜੇ ਮਰਜ਼ੀ ਸੈਕਟਰ ਨਾਲ ਰਿਲੇਟਡ ਨੇ, ਉਹ ਜਦੋਂ ਇੰਟਰਨੈਸ਼ਨਲ ਕਿਤੇ ਵੀ ਉਹਨਾਂ ਨੇ ਕੰਮ ਕਰਨਾ ਹੋਵੇ ਕਿਸੇ ਦੇਸ਼ 'ਚ, ਤਾਂ ਉਹ ਜ਼ਾਇਕਾ ਦੇ ਥਰੂ ਹੀ ਆਉਂਦੇ ਨੇ ਜਾਂ ਮੇਟੀ ਹੈ ਉਹਨਾਂ ਦੀ ਉਹ ਮੇਟੀ ਉਹਨਾਂ ਦੀ ਸਮਝੋ ਕਾਮਰਸ ਇੰਡਸਟਰੀ ਹੈ ਉਹਨਾਂ ਦੀ ਮਿਨਿਸਟਰੀ। ਅਸੀਂ ਮੇਟੀ ਨੂੰ ਵੀ ਮਿਲੇ ਸੀ, ਜਾਇਕਾ ਨੂੰ ਵੀ ਮਿਲੇ ਸੀ। ਜਾਇਕਾ ਕਰਦੀ ਹੈ ਜ਼ਿਆਦਾ ਹਾਰਟੀਕਲਚਰ 'ਚ ਕੰਮ। ਤੋ ਜਾਇਕਾ ਜਿਹੜੀ ਹੈ, ਮੈਨੂੰ ਖੁਸ਼ੀ ਹੋ ਰਹੀ ਹੈ ਦੱਸਦਿਆਂ ਕਿ ਜਾਇਕਾ ਜਿਹੜਾ 1300 ਕਰੋੜ ਰੁਪਏ ਦਾ ਇਨਵੈਸਟਮੈਂਟ ਆ ਰਿਹਾ, ਜਿਹਦੇ ਵਿੱਚ ਆਪਣੇ ਕੋਲੇ ਹਾਰਟੀਕਲਚਰ ਇਸ ਵਕਤ 6% ਹੈ ਪੰਜਾਬ 'ਚ, ਉਹਨੂੰ ਹੁਣ ਅਗਲੇ 8-10 ਸਾਲਾਂ ਦੇ ਵਿੱਚ ਉਹਨੂੰ 15% ਤੇ ਲੈ ਜਾਣਾ, ਜਿਹਦੇ ਵਿੱਚ ਫੁੱਲਾਂ ਦੀ ਖੇਤੀ ਹੈ, ਸਬਜ਼ੀਆਂ ਜਾਂ ਫਿਰ ਜਿਹੜੇ ਫਲ ਫਰੂਟਾਂ ਦੀ ਖੇਤੀ ਹੈ। ਇਸ ਇਲਾਕੇ ਨੂੰ ਤਾਂ ਬਹੁਤ ਵੱਡਾ ਫਾਇਦਾ ਹੋਊਗਾ, ਕਿਉਂਕਿ ਪਠਾਨਕੋਟ ਦੀ ਲੀਚੀ ਦੁਨੀਆ 'ਚ ਤੋਂ ਵੱਡੀ ਮਿੱਠੀ ਲੀਚੀ ਨਹੀਂ ਹੈਗੀ, ਫਾਜ਼ਿਲਕਾ ਦੇ ਕਿੰਨੂ, ਅਬੋਹਰ ਦੇ ਕਿੰਨੂ, ਹੈ ਨਾ, ਤੇ ਸਾਡੇ ਗਾਰਲਿਕ ਆਪਣਾ ਕਪੂਰਥਲੇ ਦਾ, ਆਲੂ ਜਲੰਧਰ ਦੇ। ਸੋ ਥੋੜਾ ਜਿਹਾ ਜਦੋਂ ਇੱਧਰ ਨੂੰ ਲੈ ਕੇ ਜਾਵਾਂਗੇ ਲੋਕਾਂ ਨੂੰ ਝੋਨੇ ਤੋਂ, ਅਲਟਰਨੇਟਿਵ ਉਦੋਂ ਬਣੂਗਾ ਜੀ ਜਦੋਂ ਲੋਕਾਂ ਨੂੰ ਝੋਨੇ ਜਿੰਨਾ ਹੀ ਪੈਸਾ ਕਿਸੇ ਹੋਰ ਫਸਲ ਚੋਂ ਜਾਂ ਕਿਸੇ ਹੋਰ ਤਰੀਕੇ ਨਾਲ ਜ਼ਮੀਨ ਚੋਂ, ਖੇਤੀ ਚੋਂ ਮਿਲਣ ਲੱਗ ਗਿਆ। ਉਹ ਤਾਂ ਆਪ ਵੀ ਕਿਸਾਨ ਜਿਹੜੇ ਨੇ ਉਹ ਛੱਡਣਾ ਚਾਹੁੰਦੇ ਆ ਝੋਨੇ ਦੀ ਫਸਲ ਨੂੰ, ਪਰ ਉਹ ਕਹਿੰਦੇ ਸਾਨੂੰ ਅਲਟਰਨੇਟਿਵ ਦਿਓ ਵਧੀਆ। ਸੋ ਅਲਟਰਨੇਟਿਵ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹਦੇ ਨਾਲ ਪਾਣੀ, ਪੰਜਾਬ ਦੇ ਪਾਣੀ ਨੂੰ ਦੇਖੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅਸੀਂ ਹਰ ਰੋਜ਼ ਜਿਹੜਾ ਹੈ ਉਹ ਆਨੰਦ ਸਾਹਿਬ ਦੇ ਪਾਠ ਦੇ ਵਿੱਚ ਇਹ ਆਉਂਦਾ, ਹਰ ਰੋਜ਼ ਸ਼ਬਦ ਕੀਰਤਨ ਹੁੰਦੇ ਨੇ। ਤੇ ਅਸੀਂ ਫਿਰ ਜੇ ਤਿੰਨੋਂ ਦਰਜੇ, ਪਵਨ ਹੋ ਗਈ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਂ ਦਾ ਦਰਜਾ, ਤਿੰਨੋਂ ਦਰਜੇ ਜੇ ਬਚਾਉਣ 'ਚ ਥੋੜੇ ਜਿਹੇ ਬਹੁਤ ਵੀ ਕਾਮਯਾਬ ਹੋ ਜਾਈਏ ਤਾਂ ਗੁਰੂ ਸਾਹਿਬ ਦੀ ਸਿੱਖਿਆਵਾਂ ਜਿਹੜੀਆਂ ਨੇ ਉਹਨੂੰ ਗਾਹਾਂ ਵਾਲੀ ਪੀੜ੍ਹੀ ਤੱਕ ਦੱਸਣ ਜੋਗੇ ਬਚ ਜਾਣਗੇ ਜੀ।
ਮਾਨ ਸਾਹਿਬ, ਲਾਅ ਐਂਡ ਆਰਡਰ ਤੇ ਸਵਾਲ ਖੜੇ ਕਰ ਰਹੇ ਨੇ ਬੀਜੇਪੀ, ਸ਼੍ਰੋਮਣੀ ਅਕਾਲੀ ਦਲ, ਪੁਰਾਣੇ ਦੌਰ ਤੇ ਪੰਜਾਬ ਜਾ ਰਿਹਾ।
ਉਹਨਾਂ ਦੇ ਦੌਰ ਵੇਲੇ ਕਿਹੋ ਜਿਹਾ ਲਾਅ ਐਂਡ ਆਰਡਰ ਸੀ, ਜਦੋਂ ਮਜੀਠੇ ਦਾ ਨਾਂ ਲੈ ਕੇ ਹਿੱਕ ਤੇ ਪੈਰ ਧਰ ਕੇ ਇੱਕ ਐਸਐਚਓ ਆਪਦੀ ਧੀ ਦੀ ਜਿਹੜੀ ਜਾਨ ਬਚਾਉਂਦਾ ਸੀ ਤੇ ਉਹਨੂੰ ਭੁੰਨਤਾ ਸੀ ਗੋਲੀਆਂ ਨਾਲ। ਨਾਭਾ ਜੇਲ੍ਹ ਬ੍ਰੇਕ ਕਿਹਨਾਂ ਦੇ ਦੌਰ ਵੇਲੇ ਹੋਈ ਸੀ? ਇਹ ਜੱਗੂ ਭਗਵਾਨਪੁਰੀਆ, ਇਹ ਵੱਡੇ ਵੱਡੇ ਜਿਹੜੇ ਗੈਂਗਸਟਰ ਨੇ ਜਿਹੜੇ ਨਾਂ ਲੈਂਦੇ ਨੇ, ਜਗਦੀਸ਼ ਭੋਲੇ ਹੋਰੀ, ਉਹ ਕੌਣ ਸੀਗੇ? ਉਹ ਇਹਨਾਂ ਦੇ ਦੌਰ ਵੇਲੇ ਸੀ ਨਾ। ਕਿਰਪਾ ਕਰਕੇ ਇਹ ਤਾਂ ਨਾ ਕਰਨ। ਇਹ ਨਿਸ਼ਾਨ ਸਿੰਘ ਕੌਣ ਸੀਗਾ? ਅਕਾਲੀ ਦਲ ਦਾ ਸੀ, ਠੀਕ ਹੈ ਨਾ। ਸੋ ਅਸੀਂ ਤਾਂ ਗੈਂਗਸਟਰਾਂ ਵਿਰੁੱਧ ਵਾਰ ਛੇੜੀ ਹੋਈ ਹੈ, ਸਾਡੀ ਕੋਈ ਪੁਸ਼ਤ ਪਨਾਹੀ ਨਹੀਂ ਕਰਦੇ ਅਸੀਂ, ਨਾ ਸਾਡਾ ਕੋਈ ਭਤੀਜਾ, ਨਾ ਅਸੀਂ ਕਿਸੇ ਨੂੰ ਜੇਲ੍ਹ ਚੋਂ ਫੋਨ ਕਰਦੇ ਹਾਂ ਜਾਂ ਨਾ ਜਾਂ ਉਹ ਤੋਂ ਕੋਈ ਹਿੱਸਾ ਲੈਂਦੇ ਹਾਂ। ਸੋ ਅਸੀਂ ਗੈਂਗਸਟਰਾਂ ਤੇ ਵੀ ਵਾਰ ਛੇੜੀ ਹੋਈ ਹੈ, ਨਸ਼ੇ ਵਿਰੁੱਧ ਵੀ ਸਾਡਾ ਯੁੱਧ ਚੱਲ ਰਿਹਾ ਹੈ। ਤਾਂ ਅਸੀਂ ਪੰਜਾਬ ਨੂੰ ਹਰ ਪੱਖ ਤੋਂ, ਸਮਾਜਿਕ ਅਲਾਮਤਾਂ ਤੋਂ ਅਸੀਂ ਉਹਦਾ ਛੁਟਕਾਰਾ ਕਰਾਉਣਾ ਚਾਹੁੰਦੇ ਹਾਂ। ਲੋਕਾਂ ਦਾ ਸਹਿਯੋਗ ਵੀ ਸਾਨੂੰ ਮਿਲ ਰਿਹਾ ਤੇ ਸਾਨੂੰ ਉਮੀਦ ਹੈ ਕਿ ਅਸੀਂ ਫਿਰ ਦੁਬਾਰਾ ਪੰਜਾਬ ਜਿਹੜਾ ਇੱਕ ਸ਼ਾਂਤੀ ਵਾਲਾ ਸੂਬਾ ਤੇ ਹੱਸਦਾ ਖੇਡਦਾ ਸੂਬਾ ਬਣ ਜਾਊ।
ਮਾਨ ਸਾਹਿਬ, ਪੰਜਾਬ
ਮਾਨ ਸਾਹਿਬ, ਐਜੂਕੇਸ਼ਨ ਨੂੰ ਲੈ ਕੇ ਹਜੇ ਵੀ ਪ੍ਰਾਈਵੇਟ ਸਕੂਲਾਂ ਦੀ ਲੁੱਟ ਉਸੇ ਤਰ੍ਹਾਂ ਜਾਰੀ ਹੈ। ਮਾਰਚ ਮਹੀਨੇ ਦੇ ਵਿੱਚ ਦੁਬਾਰਾ ਐਡਮਿਸ਼ਨਾਂ ਸ਼ੁਰੂ ਹੋ ਗਈਆਂ, 10 ਤੋਂ 15 ਹਜ਼ਾਰ ਛੋਟੇ ਬੱਚੇ ਦਾ ਲਿਆ ਜਾ ਰਿਹਾ।
ਦੇਖੋ, ਜਿਹੜੇ ਸਾਡੇ ਜੇ ਕੋਈ ਧਿਆਨ ਚ ਇਦਾਂ ਦੀ ਗੱਲ ਆਉਂਦੀ ਤਾਂ ਸਾਨੂੰ ਪਾਰਟਿਕੂਲਰ ਸਕੂਲ ਹੈ ਤਾਂ ਦੱਸ ਦਿਓ, ਅਦਰਵਾਈਜ਼ ਅਸੀਂ ਫੀਸਾਂ ਵਧਾਉਣ ਨੂੰ ਤਾਂ ਦਿੱਲੀ 'ਚ ਸਾਡਾ ਇਹੀ ਮਾਡਲ ਚੱਲਿਆ ਕਿ ਅਸੀਂ ਪ੍ਰਾਈਵੇਟ ਸਕੂਲਾਂ ਨੂੰ ਕੋਈ ਫੀਸ ਨਹੀਂ ਵਧਾਉਣ ਦਿੱਤੀ ਦਿੱਲੀ ਜਦੋਂ ਜਿੰਨਾ ਚਿਰ ਅਰਵਿੰਦ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਰਹੇ। ਜਦੋਂ ਹੀ ਬੀਜੇਪੀ ਸਰਕਾਰ ਆਈ, ਉਹਨਾਂ ਨੇ ਖੋਲ੍ਹ ਦਿੱਤੀ। ਦਿੱਲੀ ਦੇ ਵਿੱਚੋਂ ਆਮ ਆਦਮੀ ਕਲੀਨਿਕ ਤੇ ਸਾਰੀਆਂ ਦਵਾਈਆਂ ਹੁਣ ਬੰਦ ਕਰਤੀਆਂ ਉਹਨਾਂ ਨੇ। ਸੋ ਅਸੀਂ ਕੋਈ ਇਦਾਂ ਦਾ ਕੰਮ ਜਾਂ ਕੋਈ ਇਦਾਂ ਦਾ ਜੇ ਕੋਈ ਗਲਤ ਚੋਰੀਆਂ ਜਾਂ ਕਾਨੂੰਨ ਤੋੜ ਕੇ ਵੀ ਕੋਈ ਬੰਦਾ ਕਰਦਾ ਤਾਂ ਅਸੀਂ ਲੋਕਾਂ ਦੇ ਹੱਕ 'ਚ ਹਾਂ। ਅਸੀਂ ਲੋਕਾਂ ਦੀ ਜੇਬ ਤੇ ਕੋਈ ਐਦਾਂ ਦਾ ਵਾਧੂ ਖਰਚਾ ਬਿਲਕੁਲ ਨਹੀਂ ਪੈਣ ਦੇਵਾਂਗੇ ਜਿਹਦੇ ਨਾਲ ਉਹਨਾਂ ਨੂੰ ਕੋਈ ਬਜਟ ਹੱਲੇ ਜਾਂ ਉਹਨਾਂ ਦੀ ਕਬੀਲਦਾਰੀ ਲੀਹ ਤੋਂ ਉੱਪਰ।
ਸਰ, ਨਸ਼ੇ ਨੂੰ ਲੈ ਕੇ ਤੇ ਗੈਂਗਸਟਰਾਂ ਨੂੰ ਲੈ ਕੇ ਪੰਜਾਬ ਸਰਕਾਰ ਬਹੁਤ ਵਧੀਆ ਕਰ ਰਹੀ ਹੈ, ਪਰ ਲੋੜ ਹੈ ਕਿ ਚਾਈਨਾ ਡੋਰ ਦੇ ਉੱਤੇ ਵੀ ਕੋਈ ਇਹ ਤੇ ਸਖਤ ਐਕਸ਼ਨ ਲਿਆ ਜਾਵੇ।
ਦੇਖੋ, ਪਹਿਲਾਂ ਹੀ ਚਾਈਨਾ ਡੋਰ ਤਾਂ ਬੈਨ ਹੈ। ਦੇਖੋ, ਆਪਾਂ ਨਾ ਮੈਂ ਅੱਜ ਵੀ ਮੈਂ ਬੱਚੇ ਦੀ ਖਬਰ ਪੜ੍ਹਦਾ ਸੀ, ਬੜੀ ਦੁਖਦਾਇਕ, ਸਰਪੰਚ ਦਾ ਬੇਟਾ 15 ਸਾਲ ਦਾ, ਸਮਰਾਲੇ ਦੇ ਨੇੜੇ, ਹਨਾ। ਆਪਾਂ ਹੁਣ ਪਤਾ ਨਹੀਂ ਤਾਂ ਐਂ ਹੋ ਗਿਆ ਕੰਮ ਕਿ ਲੋਕ ਇਹ ਚਾਹੁੰਦੇ ਨੇ ਹਰ ਗੱਲ ਜਿਹੜੀ ਹੈ ਅਸੀਂ ਕਾਨੂੰਨ ਨਾਲ ਹੀ ਬੰਦ ਕਰਾਂਗੇ, ਵੀ ਕਾਨੂੰਨ ਬਣਾ ਦਿਓ ਉਹ ਤੋਂ ਬਾਅਦ ਬੰਦ ਕਰਾਂਗੇ। ਥੋੜ੍ਹਾ ਜਿਹਾ ਆਪਣਾ ਆਪ ਆਪਣਾ ਵੀ ਬਣਦਾ ਫਰਜ਼ ਕਿ ਇਹ ਚੀਜ਼ ਬੈਨ ਹੈ। ਇਹਦੇ ਨਾਲ ਇਕੱਲੇ ਚਲੋ ਕਬੂਤਰਾਂ ਦੀਆਂ ਜਾਂ ਪੰਛੀਆਂ ਦੀਆਂ ਤਾਂ ਖਬਰਾਂ ਆਉਂਦੀਆਂ ਸੀ, ਹੁਣ ਤਾਂ ਸਾਡੇ ਬੱਚਿਆਂ ਦੀਆਂ ਖਬਰਾਂ ਵੀ ਆਉਣ ਲੱਗ ਗਈਆਂ। ਸੋ ਇਸ ਚੀਜ਼ ਨੂੰ ਜੇ ਲੋਕ ਸਮਝ ਲੈਣ ਠੀਕ ਹੈ, ਨਹੀਂ ਤਾਂ ਫਿਰ ਕਾਨੂੰਨ ਬਣਾ ਕੇ, ਸਖਤ ਕਾਨੂੰਨ ਬਣਾ ਕੇ ਫਿਰ ਪਰਚੇ ਕਰਾਂਗੇ, ਕਿਹਤੇ ਕਰਾਂਗੇ, ਆਪਦਿਆਂ ਤੇ ਕਰਾਂਗੇ, ਹਨਾ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਸਲਾਹ ਦੇਣੀ ਚਾਹੁੰਦਾ ਕਿ ਜਿਹੜੀ ਚੀਜ਼ ਜਿਹੜੀ ਹੈ, ਅੱਜ ਕੱਲ੍ਹ ਲੋਕ ਪੜ੍ਹੇ ਲਿਖੇ ਨੇ, ਅੱਜ ਕੱਲ੍ਹ ਕੋਈ ਇੱਦਾਂ ਦੀ ਹੋਣੀ, ਅਵੇਅਰਨੈਸ ਬਹੁਤ ਆ ਗਈ। ਜਿਹੜੀ ਚੀਜ਼ ਖਤਰਨਾਕ ਹੈ ਸਿਹਤਾਂ ਲਈ, ਇਨਸਾਨ ਦੀ ਜ਼ਿੰਦਗੀ ਲਈ, ਕਿਸੇ ਦੇ ਘਰ ਸਾਰੀ ਉਮਰ ਲਈ ਕਿਤੇ ਇਹੋ ਜਿਹੇ ਦੁੱਖ ਭੁੱਲਦੇ ਆ ਜਿਹੜੇ ਆ ਇੱਦਾਂ ਹੀ ਸਕੂਲ ਤੋਂ ਆਉਂਦਾ ਬੱਚਾ ਇੱਕ ਡੋਰ ਦੇ ਵਿੱਚ ਜਿਹੜਾ ਉਹ ਲਿਪਟ ਕੇ ਮਰ ਗਿਆ। ਸੋ ਇਹਦੇ ਤੇ ਲੋਕਾਂ ਨੂੰ ਵੀ ਸਹਿਯੋਗ, ਸਾਨੂੰ ਸਹਿਯੋਗ ਦੇਣ। ਕਾਨੂੰਨ ਵੀ ਬਣਾਇਆ ਹੋਇਆ ਪਹਿਲਾਂ ਹੀ ਬੈਨ ਹੈ, ਹੁਣ ਫਿਰ ਜੇ ਜ਼ਿਆਦਾ ਸਖਤਾਈ ਕਰਨੀ ਪਊਗੀ ਫਿਰ।
ਮਾਨ ਸਾਹਿਬ, ਹੁਸ਼ਿਆਰਪੁਰ ਪੁਲਿਸ ਵੱਲੋਂ ਬੜੀਆ ਕੰਮ ਕੀਤਾ ਗਿਆ, ਚਾਰ ਅਕਿਊਜ਼ਡ ਫੜੇ ਗਏ ਆ ਜਿਨ੍ਹਾਂ ਕੋਲੋਂ ਆਰਡੀਐਕਸ ਪਕੜਿਆ ਗਿਆ।
ਪਰ ਸਰ, ਫੜਿਆ ਜਾਂਦਾ ਵੀ ਸ਼ਾਮ ਤੱਕ ਜ਼ਮਾਨਤ ਹੋ ਜਾਂਦੀ।
ਜੀ ਦੇਖੋ, ਇਹਦਾ ਹਰ ਰੋਜ਼ ਦਾ ਸਾਡਾ ਕੰਮ, ਹਰ ਰੋਜ਼ ਅਸੀਂ ਜਿਹੜੇ ਡਰੋਨ ਆਉਂਦੇ ਆ, ਐਂਟੀ ਡਰੋਨ ਸਿਸਟਮ ਅਸੀਂ ਲਾਇਆ, ਦੇਸ਼ ਦੇ ਵਿੱਚ ਪਹਿਲਾ ਐਂਟੀ ਡਰੋਨ ਸਿਸਟਮ ਅਸੀਂ ਪੰਜਾਬ ਸਰਕਾਰ ਦੇ ਖਰਚੇ ਤੇ ਲਾਇਆ, ਕਿਉਂਕਿ ਡਰੋਨ ਦੇ ਵਿੱਚ ਹੁਣ ਪਿਸਟਲ ਵੀ ਆਉਂਦੇ ਨੇ, ਹਥਿਆਰ ਵੀ ਆਉਂਦੇ ਆ, ਡਰੋਨ ਦੇ ਵਿੱਚ ਚਿੱਟੇ ਦਾ ਵੀ ਪੈਕਟ ਆਉਂਦਾ, ਡਰੋਨ ਦੇ ਵਿੱਚ ਪੈਸੇ ਵੀ ਭੇਜ ਦਿੰਦੇ ਆ, ਤਿੰਨੋਂ ਚਾਰ ਇਕੱਠੇ, ਗੈਂਗਸਟਰ, ਸਮਗਲਰ ਸਾਰੇ ਇਕੱਠੇ ਹੋ ਗਏ। ਤੋ ਜਿੰਨਾ ਵੀ ਕੁਝ ਸਾਨੂੰ ਇਮੀਡੀਏਟਲੀ ਪਕੜ ਚ ਆਉਂਦਾ ਸੀ, ਇਮੀਡੀਏਟਲੀ ਉਹਨੂੰ ਉਹ ਤੇ ਐਕਸ਼ਨ ਲੈਂਦੇ ਆ। ਤੇ ਇੱਕ ਡਾਟਾ ਵੀ ਤੁਹਾਨੂੰ ਜਾਰੀ ਅਸੀਂ ਆਉਣ ਵਾਲੇ ਦਿਨਾਂ 'ਚ ਕਰਦੇ ਹਾਂ ਕਿ ਕਿੰਨਾ ਸੀਜ਼ ਕੀਤਾ ਅਸਲਾ ਜਾਂ ਕਿੰਨੇ ਸਮਗਲਰ ਫੜੇ ਨੇ ਤੇ ਉਹਨਾਂ ਤੋਂ ਕਿੰਨੀ ਹੈਰੋਇਨ, ਕਿੰਨਾ ਨਸ਼ਾ ਜਿਹੜਾ ਇਲੀਗਲ ਉਹ ਅਸੀਂ ਫੜਿਆ।
ਮਾਨ ਸਾਹਿਬ, ਬਹੁਤ ਸਾਰਾ ਜਿਹੜਾ ਸਿਸਟਮ ਤੁਹਾਡਾ ਨਾ, ਉਹ ਇਸ ਗੱਲ ਲਈ ਚਿੰਤਾ ਤੋਂ ਰਹਿ, ਇੱਕ ਤਾਂ ਮੁਲਾਜ਼ਮ ਤੇ ਇੱਕ ਪੈਨਸ਼ਨਰ, ਜਿਨ੍ਹਾਂ ਨੂੰ 16% ਡੀਏ ਨਹੀਂ ਮਿਲਿਆ ਤੇ ਨਾ ਹੀ ਤੁਸੀਂ ਉਹਨਾਂ ਨੂੰ ਕੋਈ ਮੀਟਿੰਗ ਦਿੱਤੀ ਹੈ ਜਿਹੜੀ ਉਹਨਾਂ ਦੀ ਗੱਲਬਾਤ ਸੁਣ ਸਕੇ। ਇਹਦੇ ਬਾਰੇ ਕੋਈ?
ਬਿਲਕੁਲ, ਉਹਨਾਂ ਨਾਲ ਮੀਟਿੰਗਾਂ ਹੋਈਆਂ ਨੇ ਜੀ, ਠੀਕ ਹੈ ਨਾ। ਤੇ ਆਉਣ ਵਾਲੇ ਦਿਨਾਂ 'ਚ ਇਹਦੇ ਬਾਰੇ ਵੀ ਵਿਚਾਰ ਚੱਲ ਰਿਹਾ, ਆਉਣ ਵਾਲੇ ਬਜਟ 'ਚ ਕਿਸ ਤਰ੍ਹਾਂ ਕਰਨਾ ਹੈ। ਪਰ ਹਾਂ, ਇੱਕ ਮੈਂ ਤੁਹਾਨੂੰ ਖੁਸ਼ਖਬਰੀ ਦੱਸ ਦਿੰਦਾ ਕਿ ਮੁਲਾਜ਼ਮ ਤੇ ਪੈਨਸ਼ਨਰ ਵੀ 10 ਲੱਖ ਦੇ ਕਾਰਡ ਦੇ ਧਾਰਕ ਹੋਣਗੇ, ਉਹ ਵੀ ਐਲੀਜੀਬਲ ਨੇ। ਚਾਹੇ ਤੁਸੀਂ ਮੁਲਾਜ਼ਮ ਹੋ ਸਰਕਾਰੀ, ਚਾਹੇ ਤੁਸੀਂ ਪੈਨਸ਼ਨਰ ਹੋ, ਤੁਸੀਂ 10 ਲੱਖ ਦਾ ਕਾਰਡ ਤੁਹਾਡੇ ਪਰਿਵਾਰ ਦਾ ਵੀ ਬਣੂਗਾ। ਇਹ ਅਸੀਂ ਕ੍ਰਾਈਟੇਰੀਆ ਪਹਿਲਾਂ ਰੱਖੇ। ਪਹਿਲਾਂ ਕੋਈ ਇਨਕਮ ਦਾ ਕ੍ਰਾਈਟੇਰੀਆ ਰੱਖ ਲਿਆ ਕਿਸੇ ਨੇ, ਕਿਸੇ ਨੇ ਕੋਈ ਹੋਰ ਸ਼ਰਤ ਲਾਤੀ ਵੀ ਮਤਲਬ ਉਹਦੇ ਨਾਲ ਘੱਟ ਜਾਣ ਲੋਕ। ਕੋਈ ਜਿਵੇਂ ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹ 'ਚ ਪੰਜਾਬ ਦਾ ਇੱਕ ਘਰ ਵੀ ਨਹੀਂ ਆਉਂਦਾ ਜੀ, ਕਿਉਂਕਿ ਉਹ ਕਹਿੰਦੇ ਪੱਕੀ ਇੱਟ ਨਹੀਂ ਚਾਹੀਦੀ ਪੰਜਾਬ 'ਚ ਕੋਈ ਪੱਕੀ ਇੱਟ। ਅੱਛਾ, ਫਿਰ ਕਹਿੰਦੇ ਪੱਖਾ ਨਹੀਂ ਚਾਹੀਦਾ, ਟੇਬਲ ਫੈਨ। ਪੰਜਾਬ 'ਚ ਕਿਹੜਾ ਘਰ ਹੋਊਗਾ ਜਿੱਥੇ ਪੱਖਾ ਨਹੀਂ? ਸਾਈਕਲ ਹੈ ਤੁਹਾਡੇ ਤਾਂ ਘਰੇ ਤਾਂ ਸਾਈਕਲ ਖੜਾ ਜੀ। ਫਿਰ ਆਪ ਹੀ ਉਹਨਾਂ ਨੇ ਗੈਸੀ ਚੁੱਲ੍ਹੇ ਦੇਤੇ, ਹੈਨਾ? ਆਪ ਹੀ ਇਹ ਸ਼ਰਤ ਰੱਖਤੀ ਆਵਾਸ ਯੋਜਨਾ 'ਚ ਵੀ ਤੁਹਾਡੇ ਕੋਲ ਗੈਸੀ ਚੁੱਲ੍ਹਾ ਨਹੀਂ ਹੋਣਾ ਚਾਹੀਦਾ। ਹੁਣ ਇੱਕ ਸਕੀਮ 'ਚ ਤੁਸੀਂ ਉਹੀ ਚੀਜ਼ ਦੇਤੀ, ਦੂਜੀ ਸਕੀਮ 'ਚ ਉਹੀ ਚੀਜ਼ ਬੈਨ ਕਰਤੀ, ਤੇ ਉਹ ਲੋਕ ਕਹਿੰਦੇ ਕਿਹੜੀ ਸਕੀਮ ਚੁਣੀਏ ਯਾਰ ਅਸੀਂ? ਸੋ ਜੇ ਦੇਣਾ ਹੈ ਸਭ ਕੁਝ, ਜੇ ਬਿਜਲੀ ਦਾ ਅਸੀਂ ਸਾਰਾ ਸਾਰਿਆਂ ਵਾਸਤੇ ਕੀਤਾ, 600 ਯੂਨਿਟ ਤੋਂ ਤੁਹਾਡਾ ਮੀਟਰ ਜਿਹੜਾ ਹੈ ਥੱਲੇ ਹੋਣਾ ਚਾਹੀਦਾ। ਫਿਰ ਚਾਹੇ ਤੁਹਾਡੇ ਦੋ ਏਸੀ ਲੱਗੇ ਨੇ, ਤੁਸੀਂ ਉਸ ਹਿਸਾਬ ਨਾਲ ਏਸੀ ਚਲਾ ਲਓ ਕਿ 600 ਯੂਨਿਟ ਤੋਂ ਨਾ ਵਧੇ, ਚਾਹੇ ਤੁਹਾਡੇ ਕੋਲ ਦੋ ਬੱਲਬ ਨੇ, ਸਾਰਿਆਂ ਦਾ ਮਾਫ ਹੈ। ਇਹ 'ਚ ਕੋਈ ਕ੍ਰਾਈਟੇਰੀਆ ਨਹੀਂ ਹੈਗਾ ਵੀ ਮੇਰੇ ਕੋਲ ਹਰਾ ਕਾਰਡ ਹੈ, ਨੀਲਾ ਕਾਰਡ ਹੈ। ਫਿਰ ਲੋਕ ਕੋਈ ਹੋਰ ਤਰੀਕੇ ਲੱਭਦੇ ਆ। ਫਿਰ ਉਸੇ ਘਰ 'ਚ ਜੇ ਆਪਾਂ ਕਿਲੋ ਵਾਟ ਦੀ ਸ਼ਰਤ ਲਾ ਦਿੰਦੇ, ਫਿਰ ਉਸੇ ਘਰ 'ਚ 2 ਮੀਟਰ ਲੱਗਦੇ। ਫਿਰ ਮਾਤਾ ਜੀ ਦੇ ਨਾਂ ਤੇ ਲਵਾ ਲੈਂਦੇ ਵੀ ਬੇਬੇ ਸਾਡੇ ਨਾਲ ਨਹੀਂ ਹੈਗੀ, ਹੁੰਦੀ ਬੇਬੇ ਨਾਲ ਹੀ ਹੈ, ਹਨਾ? ਬੇਬੇ ਨੂੰ ਕਿਲੋ ਵਾਟ ਤੇ ਕਰ ਦਿੰਦੇ, ਬੇਬੇ ਭਾਈ 2 ਕਿਲੋ ਵਾਟ ਤੇ ਬੇਬੇ ਹੋ ਗਈ, ਹਨਾ? ਇਹ ਕਾਹਦੇ ਵਾਸਤੇ ਉਹਨਾਂ ਨੂੰ ਇਹ ਮੌਕਾ ਦਈਏ ਕਿ ਉਹ ਆਪਦੇ ਪਰਿਵਾਰ ਨੂੰ ਹੀ ਅਲੱਗ-ਅਲੱਗ ਕਰ ਲੈਣ? ਜੇ ਦੇਣਾ ਹੈ, ਸਕੀਮ ਦੇਣੀ ਹੈ, ਤਾਂ ਉਸ ਹਿਸਾਬ ਨਾਲ ਬਜਟ ਬਣਾ ਕੇ ਸਾਰਿਆਂ ਨੂੰ ਦਿਓ। ਸੋ ਸਭ ਨੂੰ ਮਿਲੂਗਾ ਜੀ।
ਮਾਨ ਸਾਹਿਬ, ਤੁਸੀਂ ਬਹੁਤ ਵਧੀਆ ਕੰਮ ਕੀਤਾ ਵੀ 50,000 ਤੋਂ ਉੱਪਰ ਬੰਦਿਆਂ ਨੂੰ ਨੌਕਰੀ ਦੇ ਦਿੱਤੀ।
63,000 ਹੋ ਗਏ।
63,000 ਰੁਪਏ। ਤੇ ਉਹਨਾਂ ਦੀ ਜਦੋਂ ਉਹਨਾਂ ਦੀ ਰਿਟਾਇਰਮੈਂਟ ਹੋ ਗਈ, ਉਹਨੂੰ ਪੈਨਸ਼ਨ ਨਹੀਂ ਹੋਏਗੀ। ਪੁਰਾਣੀ ਪੈਨਸ਼ਨ ਦੀ ਬਹਾਲੀ ਬਾਰੇ?
ਸਰ, ਸਰਕਾਰੀ ਨੌਕਰੀਆਂ ਨੇ। ਤੁਸੀਂ ਬਹੁਤ ਚਿਰ ਪਹਿਲਾਂ, ਹਜੇ ਕਈਆਂ ਨੇ ਤਾਂ, ਸਰਦਾਰ ਜੀ, ਹਜੇ ਕਈਆਂ ਨੇ ਤਾਂ ਜੁਆਇਨ ਵੀ ਨਹੀਂ ਕੀਤਾ, ਤੁਸੀਂ ਰਿਟਾਇਰਮੈਂਟ ਦੇ ਸਵਾਲ ਪੁੱਛੀ ਜਾਂਦੇ ਹੋ ਮੈਨੂੰ।
ਸਰ, 2004 ਤੋਂ ਬਾਅਦ ਕਿਸੇ ਨੂੰ ਵੀ ਨਹੀਂ ਮਿਲੀ ਪੈਨਸ਼ਨ। ਸਰ, 2000
ਹਜੇ ਉਹਨਾਂ ਨੂੰ ਨੌਕਰੀਆਂ ਕਰ ਲੈਣ ਦਿਓ, ਕੀ ਪਤਾ ਉਹਨਾਂ ਨੇ ਹਜੇ ਹੋਰ ਨੌਕਰੀਆਂ ਲੈਣੀਆਂ ਨੇ।
ਸਰ, 2004 ਤੋਂ ਬਾਅਦ ਵਾਲੇ ਵੀ ਤਾਂ ਹੈਗੇ ਆ।
ਕਈ ਦੇਖੋ, ਤੁਸੀਂ ਓਲਡ ਪੈਨਸ਼ਨ ਸਕੀਮ ਦੀ ਗੱਲ ਕਰਦੇ ਹੋ, ਨਿਊ ਪੈਨਸ਼ਨ ਸਕੀਮ ਤੇ ਓਲਡ ਪੈਨਸ਼ਨ ਸਕੀਮ ਸਾਰੇ ਦੇਸ਼ ਦਾ ਮੁੱਦਾ ਹੈ, ਠੀਕ ਹੈ ਨਾ?
ਜੀ।
ਮੈਨੂੰ ਪਤਾ ਉਹਦਾ ਵੀ, ਪਰ ਜਿਹੜੀਆਂ ਅਸੀਂ 63,000 ਦੇ ਰਹੇ ਹਾਂ ਨਾ, ਉਹਦੇ ਵਿੱਚੋਂ ਤਾਂ ਹਜੇ ਇਹੋ ਜਿਹੇ ਬੱਚੇ ਵੀ ਨੇ ਜਿਹੜਾ ਪਹਿਲਾਂ ਕਲਰਕ ਲੱਗਿਆ, ਉਦੋਂ ਬਾਅਦ ਪੜ੍ਹਾਈ ਕਰਕੇ ਉਦੋਂ ਬਾਅਦ ਪਟਵਾਰੀ ਬਣ ਗਿਆ, ਪਟਵਾਰੀ ਦੇ ਦੌਰਾਨ ਪੜ੍ਹਾਈ ਕਰਕੇ ਉਹ ਡੀਐਸਪੀ ਲੱਗ ਗਿਆ ਜਾਂ ਐਸਡੀਓ ਬਣ ਗਿਆ। ਹਜੇ ਤਾਂ ਉਹਨਾਂ ਨੂੰ ਤਰੱਕੀਆਂ ਕਰ ਲੈਣ ਦਿਓ, ਰਿਟਾਇਰਮੈਂਟ ਦੀਆਂ ਹਜੇ ਗੱਲਾਂ ਨਾ ਦੱਸੋ ਉਹਨਾਂ ਨੂੰ ਕੁਛ। ਉਹ ਜਦੋਂ ਤੱਕ ਰਿਟਾਇਰਮੈਂਟ ਹੋਊਗੀ, ਉਦੋਂ ਤੱਕ ਬਹੁਤ ਕੁਝ ਪੰਜਾਬ 'ਚ ਬਦਲ ਜੂਗਾ ਤੇ ਸਾਰਾ ਪੰਜਾਬ ਆਪਣੇ ਪੈਰਾਂ ਸਿਰ ਖੜੂਗਾ।
ਸਰ, ਸੈਂਟਰ ਨੇ 16% ਡੀਏ ਰੋਕਿਆ ਨਹੀਂ ਹੈ, ਉਹਨਾਂ ਸਾਰਾ ਦਿੱਤਾ। ਤੁਸੀਂ ਵੀ।
ਸੈਂਟਰ ਨੇ 8000 ਕਰੋੜ ਰੁਪਇਆ ਤੋਂ 8500 ਕਰੋੜ ਰੁਪਇਆ ਆਰਡੀਐਫ ਦਾ ਵੀ ਰੋਕ ਰੱਖਿਆ ਜੀ। ਸੈਂਟਰ ਨੇ 50,000 ਕਰੋੜ ਰੁਪਇਆ ਸਾਡਾ ਜੀਐਸਟੀ ਦਾ ਰੋਕ ਰੱਖਿਆ। ਤੁਸੀਂ ਸੈਂਟਰ ਵਾਲੇ ਪਾਸਿਓਂ ਕਿਉਂ ਬੋਲਣ ਲੱਗੇ ਇੱਥੇ?
ਨਹੀਂ, ਜੈਸੇ ਜਦੋਂ ਗਵਰਨਮੈਂਟ ਆਈ
ਮਾਨ ਸਾਹਿਬ, ਜਿਹੜਾ ਸਟੇਟ ਦਾ ਡੈਟ ਵਧਿਆ ਹੋਏਗਾ, ਸਰਕਾਰ ਉਹਨੂੰ ਕਿਸ ਤਰ੍ਹਾਂ ਕੰਟਰੋਲ ਕਰੇਗੀ? ਕਿਆ ਲੌਂਗ ਟਰਮ ਪਲਾਨ ਹੈਗਾ ਸਟੇਟ ਤੇ ਜੋ ਵਧਿਆ?
ਹਾਂਜੀ, ਅਸੀਂ ਕਰਜ਼ਾ ਉਤਾਰ ਵੀ ਰਹੇ ਹਾਂ। ਅਸੀਂ ਬਿਜਲੀ ਬੋਰਡ ਦਾ ਸਾਰਾ ਕਰਜ਼ਾ, ਅੱਜ ਪੀਐਸਪੀਸੀਐਲ ਦੇਸ਼ ਦੀ ਸੈਕੰਡ ਬੈਸਟ ਕੰਪਨੀ ਬਣ ਗਿਆ ਜੀ, ਜਿਹੜਾ ਪੀਐਸਪੀਸੀਐਲ, ਜਿਹਨੂੰ ਕਹਿੰਦੇ ਸੀ ਕਿ ਬਿਜਲੀ ਬੋਰਡ ਘਾਟੇ ਜਾਊਗਾ। ਨਾਲੇ ਬਿਜਲੀ ਬੋਰਡ ਦਾ ਪੁਰਾਣਾ ਕਰਜ਼ਾ ਲਾਇਆ, ਨਾਲੇ ਬਿਜਲੀ ਫ੍ਰੀ ਦਿੱਤੀ ਹੈ, ਤੇ ਨਾਲੇ ਪੀਐਸਪੀਸੀਐਲ ਦੇਸ਼ ਦੇ ਟੌਪ ਦੇ ਪਹਿਲੇ ਦੋ ਚ ਆ ਗਿਆ ਜੀ। ਇਹ ਕਰਜ਼ਾ ਇਹ ਤੋਂ ਪਹਿਲਾਂ ਚੜਾ ਕੇ ਗਏ ਨੇ ਨਾ, ਹੁਣ ਸਾਰਾ ਕਰਜ਼ਾ ਜਿਹੜੀ aam aadmi party ਸਰਕਾਰ ਨੇ ਤਾਂ ਨਹੀਂ ਚੜਾਇਆ ਨਾ।
ਪਰ ਵਧਿਆ ਹੀ ਹੈ ਨਾ।
ਦਿੱਲੀ ਦਾ ਬਜਟ ਵੀ ਵਧਾ ਕੇ ਦਿੱਤਾ ਸੀਗਾ, 30,000 ਕਰੋੜ ਤੋਂ 67,000 ਕਰੋੜ ਤੇ ਬਜਟ ਲੈ ਗਏ ਸੀਗੇ। ਪਰ ਡੈਟ ਤਾਂ ਯੂਪੀ ਤੇ ਬਹੁਤ ਹੈ, ਡੈਟ ਤਾਂ ਮਹਾਰਾਸ਼ਟਰ ਤੇ ਬਹੁਤ ਹੈ, ਡੈਟ ਗੁਜਰਾਤ ਤੇ ਬਹੁਤ ਹੈ, ਡੈਟ ਦੇਸ਼ ਤੇ ਬਹੁਤ ਹੈ, ਠੀਕ ਹੈ ਨਾ?
ਪਰ ਪੰਜਾਬ ਦਾ ਬਹੁਤ ਜ਼ਿਆਦਾ।
ਪਰ ਇਹਦਾ ਮਤਲਬ ਥੋੜੀ ਕਿ ਸਕੀਮ ਰੁਕ ਜੂਗੀ। ਕੋਈ ਗੱਲ ਨਹੀਂ, ਡੈਟ ਨੂੰ ਘਟਾਵਾਂਗੇ। ਜਿਹੜੀਆਂ ਲੀਕੇਜ ਹੈ, ਟੈਕਸ ਦੀ ਲੀਕੇਜ ਹੈ ਜਾਂ ਜੀਐਸਟੀ ਦੀ ਸਾਡੀ ਕਿੰਨੀ ਜ਼ਿਆਦਾ ਗਰੋਥ ਹੋ ਗਈ, ਜੀਐਸਟੀ ਦੀ ਜਿਹੜੀ ਰਿਕਵਰੀ ਸਾਡੀ ਕਿੰਨੀ ਹੋ ਗਈ, ਠੀਕ ਹੈ ਨਾ? ਤੇ ਐਕਸਾਈਜ਼ ਦਾ ਸਾਡਾ 10,000 ਕਰੋੜ ਦੇ ਨੇੜੇ ਤੇੜੇ ਜਾਊਗਾ। ਹੋਰ ਜਿਵੇਂ ਆਹ ਚੀਜ਼ਾਂ ਅਸੀਂ ਲੀਕੇਜ ਰੋਕ ਕੇ ਜਿਹੜੀਆਂ ਸਰਕਾਰ ਦੀਆਂ ਕਮਾਈ ਵਾਲੀਆਂ ਚੀਜ਼ਾਂ ਨੇ, ਲੋਕਾਂ ਦਾ ਯਕੀਨ ਟੈਕਸ ਦੇਣ ਦਾ ਉਦੋਂ ਬਣਦਾ ਜਦੋਂ ਲੋਕਾਂ ਨੂੰ ਇਹ ਪਤਾ ਲੱਗ ਜੇ ਕਿ ਟੈਕਸ ਦਾ ਪੈਸਾ ਕਿਸੇ ਨਾ ਕਿਸੇ ਰੂਪ 'ਚ ਸਾਡੇ ਤੇ ਆਊਗਾ, ਸਾਡੇ ਤੇ ਲੱਗੂਗਾ। ਮਤਲਬ ਚਾਹੇ ਸਕੂਲ ਆਫ ਐਮੀਨੈਂਸ ਬਣਨ, ਸਰਕਾਰੀ ਸਕੂਲ ਚੰਗੇ ਬਣਨ, ਆਮ ਆਦਮੀ ਕਲੀਨਿਕ ਖੋਲ੍ਹਣ, ਚਾਹੇ ਲੋਕਾਂ ਨੂੰ ਨੌਕਰੀਆਂ ਮਿਲਣ, ਸੜਕਾਂ ਬਣਨ, ਇਨਫਰਾਸਟ੍ਰਕਚਰ ਆਵੇ, ਬਿਜਲੀ ਫ੍ਰੀ ਹੋਵੇ, ਕਿਸੇ ਨਾ ਕਿਸੇ ਰੂਪ 'ਚ ਟੈਕਸ ਦਾ ਪੈਸਾ ਜੇ ਲੋਕਾਂ ਨੂੰ ਵਾਪਸ ਆਉਣ ਦਾ ਯਕੀਨ ਹੁੰਦਾ ਤਾਂ ਲੋਕ ਟੈਕਸ ਭਰਨ ਲੱਗ ਜਾਂਦੇ।